ਹਜੇ ਬਾਜ਼ਾਰ ਦੇ ਵਿੱਚ ਪੂਰਾ ਪਤਾ ਨਹੀਂ ਚ ਘਰ ਨੂੰ ਕਿਵੇਂ ਤੋਰਿਆ ਜਾਵੇ। ਮਾਸਟਰ ਅਸੀਂ ਰੱਖਣੀ ਨਹੀਂ। ਅੱਜ ਵੀ ਹੱਥ ਦੇ ਸਿਰ ਫਾਇਰ ਬ੍ਰਿਗੇਡ ਲੈ ਕੇ ਦੇਸ਼ ਦਾ ਰੁੱਖ ਛੱਡ ਕੇ ਵੀ ਜ਼ਮੀਨਾਂ ਚੋਂ ਬਾਹਰ ਨਿਕਲ, ਪਰ ਸਸਤੀ ਹੋ ਸਕਦੀ ਹੈ, ਨਹੀਂ ਹੋ ਸਕਦੀ। ਉਸੇ ਤੇ ਕਬਜ਼ਾ ਕਰਨ ਵਾਸਤੇ ਅੱਜ ਵੱਡੇ ਪੱਧਰ ਤੇ ਇੱਥੇ ਦੀਆਂ ਸਰਕਾਰਾਂ ਕੰਪਨੀਆਂ ਨੂੰ ਦੇਸ਼ ਲੁਟਾਉਣ ਵਾਸਤੇ ਆਹ ਮੰਡੀਆਂ ਚੋਂ ਇੱਟਾਂ ਪੱਟ ਕੇ ਪ੍ਰਾਈਵੇਟ ਕਿਹੜਾ ਸਾਰਾ ਸਿਸਟਮ ਕਰਕੇ ਉਹ ਸੈਲਿਆਂ ਸੈਲੋਆਂ ਵੱਲ ਤੁਹਾਡੀਆਂ ਟਰਾਲੀਆਂ ਦੇ ਮੂੰਹ ਕਰਨੇ, ਉਦੋਂ ਬਾਅਦ ਮਨਮਰਜ਼ੀ ਕਰਨੀ ਹੈ ਵੀ ਆਹ ਟਰਾਲੀ ਤੁਸੀਂ ਦਸ ਹਜ਼ਾਰ ਰੁਪਏ ਚ ਲਾਹ ਕੇ ਜਾਂਦੇ ਹੋ ਜੇ ਲਾਹ ਜਾਓ, ਨਹੀਂ ਆਪਦੀ ਘਰ ਨੂੰ ਮੋੜ ਕੇ ਲੈ ਜਾਓ। ਐਤਕੀਂ ਜੇ ਜਥੇਬੰਦੀਆਂ ਨਾ ਹੁੰਦੀਆਂ, ਖਾਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਜਿਹੜੇ ਤਰੀਕੇ ਨਾਲ ਐਤਕੀਂ ਕੰਮ ਕੀਤਾ, ਤੁਹਾਡੀਆਂ ਜੀਰੀਆਂ ਸੱਜਣੋ ਮੰਡੀਆਂ 'ਚ ਨਹੀਂ ਲਹਿੰਦੀਆਂ ਸੀਗੀਆਂ, ਤੁਹਾਡੀਆਂ ਜੀਰੀਆਂ ਨੂੰ ਗੇਟਾਂ 'ਚੋਂ ਮੋੜਿਆ ਗਿਆ। ਮਹਿਲਾ ਮੰਡੀ ਦੀ ਕਹਾਣੀ, ਤਿੰਨ ਟਰਾਲੀਆਂ ਜਿਹਦਾ ਮੌਚਰ ਚੈੱਕ ਕਰਕੇ ਵਾਪਸ ਕੀਤੀਆਂ। ਜਦੋਂ ਟਰਾਲੀਆਂ ਬੁਲਾ ਕੇ ਆਪਾਂ ਉੱਥੋਂ ਟੋਲ ਪਲਾਜ਼ੇ ਤੋਂ ਆ ਕੇ ਤਿੰਨ ਵਜੇ ਉਹ ਟਰਾਲੀਆਂ ਵਾਪਸ ਮੰਗਾਈਆਂ, ਲਾਹੀਆਂ, ਉਹਦਾ ਜਦੋਂ ਮੌਚਰ ਚੈੱਕ ਕੀਤਾ, ਮੌਚਰ ਸੋਲਾਂ ਸੋਲਾਂ ਮੌਚਰ ਨੌਂ ਪੁਆਇੰਟ, ਜਾਣੀ ਕਿ ਸੋਲਾਂ ਮੌਚਰ ਵਾਲੀ ਜਿਹੜੀ ਜਿਹੜੀ ਇਹ ਕਹਿੰਦੇ ਨੇ ਸਤਾਰਾਂ ਵਾਲੀ ਲਵਾਂਗੇ ਅਸੀਂ, ਜਿਹੜਾ ਇਹਨਾਂ ਦੇ ਮੂੰਹੋਂ ਸੀਗਾ, ਉਹ ਟਰਾਲੀਆਂ ਵੀ ਵਾਪਸ ਕੀਤੀਆਂ ਨੇ। ਇਹ ਕਹਾਣੀ ਪਰਦੇ ਦੇ ਪਿੱਛੇ ਹੋਰ ਹੈ, ਇਹਨੂੰ ਸਮਝਣ ਦੀ ਲੋੜ ਹੈ। ਆਹ ਡਾਂਗ ਤਕੜੀ ਕਰੋ ਡਾਂਗ। ਇਹ ਮੰਗਾਂ ਤੱਕ ਸੀਮਤ ਨਹੀਂ ਰਹਿਣੀ ਗੱਲ ਵੀ ਸਾਡੀ ਜੀਰੀ ਖਰੀਦੀ ਜਾਵੇ, ਸਾਨੂੰ ਰੇਹ ਦਿੱਤਾ ਜਾਵੇ। ਇੱਥੇ ਤੱਕ ਗੱਲ ਉਦੋਂ ਤੱਕ ਹੈ ਜਿੰਨਾ ਤੱਕ ਸਾਡੀ ਤਾਕਤ ਉਹਨਾਂ ਨਾਲੋਂ ਕਮਜ਼ੋਰ ਹੈ। ਜਦੋਂ ਸਾਡੀ ਤਾਕਤ ਇਦੋਂ ਵੱਧ ਗਈ, ਫਿਰ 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 ਅਸੀਂ ਕਰਾਂ ਕਹਾਂਗੇ ਜਿਹੜਾ ਕੁਛ ਉਹ ਹੋਊਗਾ, ਉਹ ਕਰਨਾ। ਜੋ ਉਹ ਚਾਹੁੰਦੇ ਨੇ ਉਹ ਤਾਂ ਖੋਹਣ ਲੱਗੇ ਹੋਏ ਆ ਸਾਥੋਂ। ਅਸੀਂ ਹਜੇ ਤੱਕ ਮੰਗਾਂ ਤੱਕ ਸੀਮਤ ਹਾਂ। ਉਹ ਕਹਿੰਦੇ ਵੀ ਰਹਿੰਦਾ ਵੀ ਜਿਹੜਾ ਕੁਛ ਇਹਨਾਂ ਕੋਲੇ ਹੈ ਉਹ ਪੂਰਾ ਖੋਹ ਲਈਏ। ਅਸੀਂ ਮੰਗਾਂ ਤੱਕ ਸੀਮਤ ਹਾਂ, ਅਸੀਂ ਇਹ ਤੋਂ ਗਾਹਾਂ ਕਦਮ ਧਰਨਾ ਵੀ ਜਿਹੜਾ ਲੁੱਟਿਆ ਹੋਇਆ ਮਾਲ ਹੈ, ਜਿਹੜਾ ਤੁਸੀਂ ਖੋਹ ਚੁੱਕੇ ਹੋ, ਉਹ ਅਸੀਂ ਸਾਰਾ ਕੁਝ ਵਾਪਸ ਕਰਾਉਣਾ ਹੈ। ਜਿਵੇਂ ਇੱਥੇ ਦੇ ਸਕੂਲ ਆਜ਼ਾਦ ਕਰਾਉਣੇ ਹੈ, ਇੱਥੇ ਦੇ ਹਸਪਤਾਲ ਆਜ਼ਾਦ ਕਰਾਉਣੇ ਹੈ। ਇਹ ਸਾਰੇ ਕਾਸੇ ਤੇ ਕਬਜ਼ਾ ਕਰਨ ਕਰ ਰਹੇ ਆ ਤੇ ਕਰ ਚੁੱਕੇ ਆ ਕਿਸੇ ਹੱਦ ਤੱਕ। ਸਾਡੇ ਕੋਲੇ ਜ਼ਮੀਨਾਂ ਹੀ ਰਹਿ ਗਈਆਂ ਕੱਲੀਆਂ, ਹੋਰ ਸਾਡੇ ਕੋਲੇ ਕੱਖ ਨਹੀਂ ਰਿਹਾ। ਸਾਡੀ ਬਰਬਾਦੀ ਕਰਤੀ, ਸਾਡੇ ਨੌਜਵਾਨ ਚਿੱਟੇ ਨਾਲ ਮਾਰ ਦਿੱਤੇ, ਚਿੱਟੇ ਨਾਲ।
ਚਿੱਟੇ ਦੀ ਡੋਜ਼ ਨਾਲ ਅੱਸੀ ਹਜ਼ਾਰ ਤੋਂ ਲਗਭਗ ਜ਼ਮੀਨਾਂ 'ਚ ਕਣਕਾਂ ਬੀਜੀਆਂ ਹੋਈਆਂ 'ਚ ਪਟਵਾਰੀ ਤੁਰੇ ਫਿਰਦੇ ਆ। ਦੇਖਦੇ ਆ ਮਿੱਟੀ ਪਰਾਂ ਕਰਕੇ ਵੀ ਸਵਾਹ ਦਾ ਭੋਰਾ ਮਿਲਦਾ, ਇਹ ਕਿਸਾਨ ਤੇ ਪਰਚੇ ਦਿੱਤੇ ਪਰਚਾ ਦਿੱਤਾ ਜਾਵੇ, ਇਹਨੇ ਅੱਗ ਲਾ ਕੇ ਕਣਕ ਬੀਜੀ ਹੈ। ਇਹ ਕਹਾਣੀ ਹੈ ਸੱਜਣੋ, ਇਸ ਕਹਾਣੀ ਨੂੰ ਸਮਝ ਕੇ ਇਹ ਤੋਂ ਜੇ ਖਹਿੜਾ ਛਡਾਉਣਾ ਹੈ, ਜਥੇਬੰਦਕ ਤਾਕਤ ਇਕੱਠੀ ਕਰੋ। ਇਹਨਾਂ ਦੇ ਗਲਾਂ ਤੱਕ ਉੱਪੜਾਂਗੇ, ਗਲਾਂ ਤੱਕ। ਇਹ ਚਾਹੁੰਦੇ ਆ ਵੀ ਖੇਤੀ ਖੋਹ ਲਾਂਗੇ, ਜ਼ਮੀਨ ਖੋਹ ਲਾਂਗੇ, ਇਹਨਾਂ ਨੂੰ ਬਾਹਰ ਕੱਢ ਦਾਂਗੇ। ਇਹ ਉਦੋਂ ਤੱਕ ਹੈ ਜਿੰਨਾ ਤੱਕ ਸਾਡੀ ਸਮਝ 'ਚ ਕਹਾਣੀ ਨਹੀਂ ਆਉਂਦੀ। ਅਸੀਂ ਜਥੇਬੰਦੀ ਨੂੰ ਇਹ ਸੋਚਦੇ ਹਾਂ ਵੀ ਜਥੇਬੰਦੀ ਦਾ ਯਾਰ ਆਈ ਬੋਲੀ ਲਵਾ ਕੇ ਬਾਗੀ, ਬਸ ਇੰਨਾ ਕੁ ਕੰਮ ਹੈ। ਨਹੀਂ ਸੱਜਣੋ, ਜਥੇਬਾਰ ਜਥੇਬੰਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਇਸ ਦੇਸ਼ ਦੀ ਲੈ ਕੇ ਚੱਲੀ ਹੋਈ। ਇੱਕ ਚੰਗਾ ਦੇਸ਼ ਹੋਵੇ, ਸਾਡੇ ਦੇਸ਼ 'ਚ ਕੰਪਨੀਆਂ ਦਾ ਰਾਜ ਨਾ ਹੋਵੇ, ਉਸ ਕੰਪਨੀਆਂ ਚੋਂ ਖਹਿੜਾ ਛਡਾਉਣ ਵਾਸਤੇ ਦੇਸ਼ ਨੂੰ ਉਹਦੇ ਗਲਾਵੇ ਚੋਂ ਬਾਹਰ ਕੱਢਣਾ, ਇਹ ਸਾਡੀ ਵੱਡੀ ਤਾਕਤ ਕੱਢ ਸਕਦੀ ਹੈ। ਇਹਦੇ ਲਈ ਵੱਡੀ ਤਾਕਤ ਇਕੱਠੀ ਕਰੀਏ, ਇਕੱਠੇ ਹੋਈਏ, ਇਹ ਲੜਾਈ ਲੜੀਏ, ਜ਼ਮੀਨਾਂ ਬਚਾਈਏ, ਆਉਣ ਵਾਲਾ ਭਵਿੱਖ ਬਚਾਈਏ। ਨਿੱਕੇ ਨਿੱਕੇ ਪੋਤਿਆਂ ਦੀ ਜਿਹੜਿਆਂ ਦੀ ਆਸ ਕਰੀ ਬੈਠੇ ਆ ਵੀ ਇਹ ਪੜ੍ਹਾ ਕੇ ਇੱਥੇ ਦਾ ਅਫਸਰ ਬਣੂਗਾ, ਉਹ ਜਿਹੜੇ ਅਵਾਰੇ ਆ ਆਜ਼ਾਦ ਕਰਾਈਏ। ਅੱਜ ਸਾਰਾ ਕੁਝ ਪ੍ਰਾਈਵੇਟ ਕਰਨ ਲੱਗੇ ਹੋਏ ਆ। ਫੌਜ ਵੀ ਇੱਥੇ ਦੀ ਪ੍ਰਾਈਵੇਟ ਹੋਊਗੀ, ਸਕੂਲ ਵੀ ਇੱਥੇ ਪ੍ਰਾਈਵੇਟ ਹੋਣਗੇ, ਉਹਨਾਂ ਦੀ ਪੁਲਿਸ ਵੀ ਕੰਪਨੀਆਂ ਦੀ ਆਪ ਹੋਊਗੀ। ਉਧਰ ਨੂੰ ਢਾਂਚਾ ਜਿਹੜਾ ਤੋਰ ਰਹੇ ਹੈ, ਉਹਨੂੰ ਰੋਕਣ ਵਾਸਤੇ ਕੁਝ ਲੋਕ ਹੈ ਜਿਹੜੇ ਤੁਸੀਂ ਉਹ ਸਾਡੀਆਂ ਮਾਵਾਂ ਭੈਣਾਂ ਨੇ, ਜਿਹੜੀਆਂ ਵੱਡੀ ਤਾਕਤ ਨਾਲ ਤੁਸੀਂ ਲੜ ਰਹੇ ਹੋ, ਘੱਟ ਤਾਕਤ ਵੱਡੀਆਂ ਮੰਗਾਂ ਮਨਾਉਣ ਵਾਸਤੇ ਤੁਸੀਂ ਕਾਮਯਾਬ ਹੋਏ ਹੋ ਹੁਣ ਤੱਕ। ਇਸ ਤਾਕਤ ਨੂੰ ਹੋਰ ਵੱਡੀ ਕਰਕੇ ਤਕੜੇ ਹੋ ਕੇ ਲੜੀਏ, ਇਸੇ ਸਾਡਾ ਭਲਾ ਹੈ, ਇਹੀ ਆਉਣ ਵਾਲਾ ਭਵਿੱਖ ਬਚਾਊਗਾ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।